ਕਿੱਧਰ ਹੈਗੇ ਭੈਣ ਜੀ? ਰਸੋਈ 'ਚ ਵੀ ਨਹੀਂ ਹੈਗੇ। ਲੈ, ਕਿੱਦਾਂ ਬੈਠੇ ਹੋਏ ਸੋਚਾਂ ਦੇ ਵਿੱਚ। ਚਲ ਦੇਖਦੀ ਜਾ ਕੇ। ਭੈਣ ਜੀ, ਕੀ ਗੱਲ, ਨਾਰਾਜ਼ ਹੋ? ਇੱਧਰ ਤੇ ਮੂੰਹ ਕਰੋ, ਉਹੀ ਮੰਜੂ ਆ। ਹੂੰ, ਕੀ ਗੱਲ ਤੁਹਾਨੂੰ? ਤੁਸੀਂ ਕਿਉਂ ਨਹੀਂ ਸਮਝਦੇ ਪਏ? ਇੱਧਰ ਦੇਖੋ ਮੇਰੇ ਵੱਲ, ਮੇਰੇ ਵੱਲ ਤੇ ਦੇਖੋ, ਕੀ ਹੁੰਦਾ? ਦੇਖੋ ਮੈਂ ਤੁਹਾਨੂੰ, ਮੇਰੀ ਗੱਲ ਸੁਣੋ, ਇੱਥੇ ਬਹਿ ਜਾਓ। ਕੱਲ੍ਹ ਦਾ ਤੁਸੀਂ ਕੁਛ ਨਹੀਂ ਜੇ ਖਾਧਾ ਆ, ਸਾਡੇ ਅੰਦਰ ਲੰਘੇਗਾ ਇਸ ਤਰ੍ਹਾਂ? ਤੁਸੀਂ ਮੈਨੂੰ ਆਪਣੀ ਛੋਟੀ ਭੈਣ ਸਮਝਦੇ ਹੋ ਨਾ? ਮੇਰੇ ਵੱਲ ਦੇਖੋ, ਦੇਖੋ,
ਜੇ ਤੂੰ ਮੇਰੀ ਛੋਟੀ ਭੈਣ ਹੁੰਦੀ ਨਾ ਤੇ ਫਾਲਤੂ ਦੀਆਂ ਗੱਲਾਂ ਨਾ ਕਰਦੀ।
ਮੇਰੀ ਗੱਲ ਸੁਣੋ, ਅਸੀਂ ਆਪਣਾ ਘਰ ਨਹੀਂ ਬਚਾਉਣਾ?
ਮੰਜੂ, ਮਿੰਟ ਬਾਅਦ ਘਰ ਦੀ ਗੱਲ ਨਾ ਕਰਿਆ ਕਰ। ਘਰ ਨਹੀਂ ਬਚਾਣਾ, ਘਰ ਨਹੀਂ ਬਚਾਣਾ।
ਮੇਰੀ ਗੱਲ ਸੁਣੋ, ਤੁਸੀਂ ਕਿਉਂ ਨਹੀਂ ਸਮਝਦੇ ਪਏ ਭੈਣ ਜੀ?
ਤੂੰ ਸਮਝ ਗਈ ਹੈ ਨਾ? ਤੂੰ ਵੀ ਸਮਝ ਗਈ ਆ, ਤੂੰ ਦੂਜਿਆਂ ਨੂੰ ਵੀ ਸਮਝਾ ਦਿੱਤਾ ਹੈ ਨਾ, ਝਾਈ ਨੂੰ ਵੀ ਤੂੰ ਬੜੇ ਢੰਗ ਨਾਲ ਸਮਝਾਤਾ।
ਤੁਸੀਂ ਵੇਖੋ, ਤੁਸੀਂ
ਐਸ ਕਰਕੇ ਤੂੰ ਸਮਝੀ ਰਹਿ, ਮੈਂ ਨਾ ਸਮਝਿਆ ਨਾ, ਮੈਨੂੰ ਨਾ ਸਮਝ ਬਣੀ ਰਹਿਣ ਦੇ।
ਨਹੀਂ ਭੈਣ ਜੀ,
ਤੁਸੀਂ ਐਸ ਕਰਕੇ ਮੇਰੇ ਨਾਲ ਕੋਈ ਗੱਲਬਾਤ ਨਾ ਕਰਿਆ ਕਰੋ, ਤੁਸੀਂ ਆਪਣੀ ਡਫਲੀ ਵੱਖਰੀ ਵਜਾਓ।
ਮੇਰੀ ਗੱਲ ਸੁਣੋ।
ਚਲੋ।
ਚਲੋ ਮੈਂ ਡਫਲੀ ਤੁਹਾਡੇ ਨਾਲ ਹੀ ਵਜਾਵਾਂਗੀ, ਆਪਣੀ ਵੱਖਰੀ ਕਿਉਂ ਵਜਾ?
ਨਹੀਂ ਨਹੀਂ, ਜੇ ਤੂੰ ਮੇਰੇ ਨਾਲ ਵਜਾਣੀ ਹੁੰਦੀ ਡਫਲੀ ਤੇ ਤੂੰ ਮੇਰੀ ਗੱਲ ਨਾਲ ਐਗਰੀ ਹੁੰਦੀ।
ਵੇਖੋ
ਮੈਂ ਕੁਝ ਗਲਤ ਨਹੀਂ ਕਰਨ ਡਈ, ਮੈਂ ਸਹੀ ਕਰਨ ਡਈ ਆ। ਪਰ ਤੂੰ ਪੁਸ਼ਪਿੰਦਰ ਭੈਣ ਜੀ ਮਗਰ ਲੱਗ ਕੇ ਤੇ ਬਸ ਸਭ ਕੁਝ ਗਲਤ ਕਹਿਣ ਲੱਗ ਪਈ। ਠੀਕ ਆ, ਜੇ ਮੈਂ ਗਲਤ ਹੈਗੀ ਆ ਤੇ ਤੁਸੀਂ ਮੈਨੂੰ ਛੱਡ ਦਿਓ, ਹੈ ਨਾ, ਬਾਕੀ ਕੋਈ ਗੱਲ ਨਹੀਂ। ਮੇਰੀ ਗੱਲ ਸੁਣ,
ਮੈਂ ਤੁਹਾਨੂੰ ਨਹੀਂ, ਪਹਿਲਾਂ ਤੁਸੀਂ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਛੱਡਾਂਗੀ? ਸਭ ਕੁਝ ਤੁਸੀਂ ਮੈਨੂੰ ਸਿਖਾਇਆ ਵਾ, ਸਭ ਕੁਝ ਤੁਸੀਂ ਮੈਨੂੰ ਕੀਤਾ ਵਾ, ਮੈਂ ਤੁਹਾਨੂੰ ਕਿੱਦਾਂ ਛੱਡਾਂਗੀ ਭੈਣ ਜੀ?
ਕੋਈ ਗੱਲ ਨਹੀਂ, ਗੱਲਾਂ ਤੇ ਤੂੰ ਕਰਤੀਆਂ ਨਾ ਕੱਲ
ਗੱਲਾਂ ਕਿਉਂ ਕੀਤੀਆਂ ਤੁਹਾਨੂੰ ਉਹਦਾ ਨਹੀਂ ਵਿੱਚੋਂ ਪਤਾ ਲੱਗਾ? ਉਹਨੇ ਤੁਹਾਡੀ ਕੁੜੀ ਨੇ ਕਿੰਨੀ ਬੇਇੱਜ਼ਤੀ ਕੀਤੀ।
ਤੂੰ।
ਮੈਂ ਤੁਹਾਡੀ ਬੇਇੱਜ਼ਤੀ ਨਹੀਂ ਮਹਿਸੂਸ ਕਰ ਸਕਦੀ ਭੈਣ ਜੀ, ਸਮਝਿਆ ਕਰੋ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ। ਦੇਖੋ ਉਹ ਕਿੰਨਾ ਕੁੜੀ ਤੁਹਾਨੂੰ ਬੋਲੀ ਆ, ਮੈਨੂੰ ਬੋਲ ਲੈਂਦੀ, ਮੈਂ ਸਹਿ ਲੈਣੀ ਆ ਸੀ, ਪਰ ਤੁਹਾਨੂੰ ਨਾ ਬੋਲੇ ਭੈਣ ਜੀ, ਸਮਝਿਆ ਕਰੋ, ਸਮਝਿਆ ਕਰੋ।
ਮ- ਮੰਜੂ, ਬਸ ਕਰ ਜਾ, ਬਸ ਕਰ ਜਾ, ਇਹ ਪਖੰਡ ਬਸ ਕਰ ਜਾ।
ਤੁਸੀਂ ਹੱਸਦੇ ਪਏ ਜਾਂ ਰੋਂਦੇ ਪਏ ਹੋ? ਪਹਿਲਾਂ ਮੈਨੂੰ ਇਹ ਦੱਸੋ ਤੁਸੀਂ।
ਮੈਨੂੰ ਤਾਂ
ਮੈਂ ਤੁਹਾਡੀ ਗੱਲ, ਮੈਂ ਤੁਹਾਡੀ ਰਗ ਰਗ ਦੀ ਵਾਕਫ ਹੈਗੀ ਆ, ਤੁਸੀਂ ਏਦਾਂ ਨਾ ਕਰੋ। ਜੇ ਤੁਹਾਨੂੰ ਕੁਛ ਹੋ ਗਿਆ ਨਾ, ਅਸੀਂ ਕਿਸੇ ਜੋਗਾ ਨਹੀਂ ਜੇ ਰਹਿਣਾ।
ਮੇਰੀ ਸੁਣੇਗੀ, ਮੇਰੀ ਗੱਲ ਸੁਣ ਮੰਜੂ, ਤੂੰ ਮੈਨੂੰ ਕੀ ਕਹਿਣ ਡਈ ਆ?
ਮੇਰੀ ਚੁ- ਮੈਂ ਤੁਹਾਡੀ ਛੋਟੀ ਭੈਣ ਹੈਗੀ ਆ। ਤੁਸੀਂ ਦੇਖੋ ਕੁੜੀ ਪਿੱਛੇ ਕਿੰਨਾ ਨਾਰਾਜ਼ ਹੋਏ ਹੋਏ ਹੋ। ਕਦੀ ਮੇਰੇ ਨਾਲ ਕਿੱਦਾਂ ਨਾਰਾਜ਼ ਹੋਏ ਹੀ ਦੱਸੋ ਮੈਨੂੰ।
ਮੇਰੀ ਗੱਲ ਸੁਣ, ਹੁਣੇ ਤੂੰ ਮੈਨੂੰ ਕਹਿਣ ਡਈ ਆ ਆਖੇ ਉਹ ਤੁਹਾਨੂੰ ਬੋਲੀ ਮੈਨੂੰ ਬੋਲ ਪੈਂਦੀ। ਜੇ ਉਹ ਤੁਹਾਨੂੰ ਬੋਲਦੀ ਨਾ ਤੇ ਤੁਸੀਂ ਪਤਾ ਕੀ ਕਹਿਣਾ ਸੀ? ਕੁੜੀ ਦੀ ਕਿੱਡੀ ਜ਼ਬਾਨ ਆ, ਇਹ ਸਾਨੂੰ ਬੋਲ ਪਈ ਆ। ਉਹ ਭੈਣਾ ਹੱਥ ਹੀ ਜੜਾ ਲਓ ਮੇਰੇ ਕੋ ਬਸ।
ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਹੋ ਕੁੜੀ ਦੀ ਐਸੀ ਕੁੜੀ ਨੂੰ ਬੋਲੇ ਆ, ਤੇ ਨੇਹਾ ਹੋਣੀ ਹੈਗੀਆਂ ਸੀ ਸਾਡੀਆਂ, ਪੂਜਾ ਸੀ, ਤੇ ਉਹ ਸਾਨੂੰ ਬੋਲਦੇ, ਅਸੀਂ ਕਦੀ ਇਹ ਕੁਛ ਕੀਤਾ ਸੀ? ਕਿੱਦਾਂ ਵੱਡੀ ਮੰਮੀ ਵੱਡੀ ਮੰਮੀ, ਤੁਸੀਂ ਕਿੰਨਾ ਕੁੜੀ ਨੂੰ ਸਮਝਾਉਂਦੇ। ਇੱਕ ਵਾਰੀ ਯਾਦ ਜੇ ਨਾ ਜਦੋਂ ਕਾਲਜ ਚੋਂ ਲੇਟ ਆਈ, ਤੁਸੀਂ ਕਿੰਨਾ ਬੋਲੇ ਜੀ ਉਹਨੂੰ, ਤੇ ਬਾਅਦ ਵਿੱਚ ਅੱਧੇ ਘੰਟੇ ਬਾਅਦ ਉਹ ਕੁੜੀ ਨੇ ਨਾਲ ਹੀ ਕਹਿ ਦਿੱਤਾ ਸੀ, ਬੜੀ ਮੰਮਾ ਕੀ ਗੱਲ ਤੁਹਾਨੂੰ? ਉਹ ਕੁੜੀ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੁਛ ਨਹੀਂ ਪੁੱਛਿਆ ਸਾਨੂੰ, ਅੱਡੀ ਜ਼ੁਬਾਨ ਚਲਾਉਂਦੀ ਪਈ ਆ ਉਹ।
ਫੇਰ ਵੇਖਿਆ ਨਾ ਮੰਜੂ, ਮੈਨੂੰ ਇੱਥੇ ਬਹਿਣ ਦੇਣਾ ਕਿ ਨਹੀਂ ਬਹਿਣ ਦੇਣਾ? ਮੇਰੇ ਕੋਲ ਚਲੇ ਜਾ। ਦੂਜੀ ਗੱਲ, ਮੈਂ ਫੈਸਲਾ ਕਰ ਲਿਆ, ਮੈਂ ਸਰਦਾਰ ਜੀ ਨਾਲ ਗੱਲ ਕਰਨੀ ਹੈ, ਮੈਂ ਇਸ ਘਰ ਵਿੱਚ ਨਹੀਂ ਰਹਿਣਾ।
ਕਿਉਂ ਉਹਦੇ ਪਿੱਛੇ ਤੁਸੀਂ ਨਹੀਂ ਰਹਿਣਾ?
ਨਾ,
ਤੇ ਫਿਰ ਮੈਂ ਵੀ ਤੁਹਾਡੇ ਨਾਲ ਹੀ ਚੱਲਾਂ ਜੇ। ਬਹਿ ਜਾਓ ਆਰਾਮ ਨਾਲ, ਤੁਸੀਂ ਹਰ ਵੇਲੇ ਆਪਣੀਆਂ ਮਰਜ਼ੀਆਂ ਨਾ ਕਰੋ।
ਮੈਂ ਇਸ ਘਰ 'ਚ ਨਹੀਂ ਰਹਿ
ਤੁਸੀਂ ਬਿਮਾਰ ਪੈ ਜਾਣਾ ਜੇ, ਮੰਨਿਆ ਕਰੋ, ਸਾਨੂੰ ਘਰੋਂ ਕੱਢ ਦੋ, ਤੁਸੀਂ ਇੱਥੇ ਹੀ ਰਹਿਣਾ ਜੇ। ਤੁਸੀਂ ਰਹਿ ਲੋਗੇ ਸਾਡੇ ਬਗੈਰ? ਰਹਿ ਲੋਗੇ
ਰਹਿ ਰਹਿ ਲਾਂਗੇ, ਰਹਿ ਲਾਂਗੇ।
ਉਹਦੇ ਪਿੱਛੇ?
ਮੈਂ ਆਪਣੇ ਬੱਚੇ ਲੈ ਕੇ, ਆਪਣਾ ਆਦਮੀ ਲੈ ਕੇ ਤੇ ਮੈਂ ਤੇ ਨਾਲ ਕਿਰਨ ਨੂੰ ਲੈ ਕੇ ਇੱਥੋਂ ਚਲੇ ਜਾਣਾ।
ਕਿਹੜੇ ਤੁਹਾਡੇ ਬੱਚੇ? ਕਿਉਂ
ਤੇ ਜੇ ਮੇਰੇ ਬੱਚੇ ਵੀ ਨਾ ਇਸ ਗੱਲ ਨੂੰ ਮੰਨੇ ਤੇ ਮੈਂ ਬੱਚੇ ਵੀ ਤੁਹਾਡੇ ਕੋਲ ਛੱਡ ਜਾਣੇ। ਸਾਹਿਲ ਤੇ ਮੇਰੇ ਨਾਲ ਆ ਨਾ, ਮੈਂ ਸਾਹਿਲ ਨੂੰ ਲੈ ਕੇ ਚਲੇ ਜਾਣਾ।
ਮੰਜੂ, ਕੀ ਗੱਲ ਹੈ? ਕੀ ਗੱਲ ਹੈ? ਕਿਉਂ ਮੇਰੇ ਪੁੱਤਰ ਰੋਂਦਾ ਪਿਆ? ਮੈਨੂੰ ਦੱਸ ਦੇ, ਕੀ ਗੱਲ ਹੈ? ਕੀ ਗੱਲ ਕੀ ਗੱਲ ਕੀ ਹੈ? ਤੇ ਦੱਸ ਮੈਨੂੰ, ਕੀ ਗੱਲ ਕੀ ਹੈ? ਕੀ ਗੱਲ ਹੈ?
ਭੈਣ ਜੀ, ਆਪਣਾ ਘਰ ਬਚਾ ਲਓ।
ਉਹ ਕੀ ਹੋਇਆ ਕੀ ਹੈ? ਘਰ ਪਿੱਛੋਂ ਬਚਾਨੇ ਆ, ਤੂੰ ਗੱਲ ਤੇ ਕਰ ਪਹਿਲਾਂ, ਕੀ ਗੱਲ ਹੈ? ਦੱਸ ਮੈਨੂੰ।
ਗਾ- ਗੱਲ ਹੈ ਵਾ, ਜਸਵੀਰ ਭੈਣ ਜੀ ਕਹਿੰਦੇ ਵੀ ਮੈਂ ਘਰ ਛੱਡ ਕੇ ਚਲੀ ਜਾਣਾ।
ਹੈ?
ਨਹੀਂ, ਘਰ ਛੱਡ ਦੇਣਾ?
ਹਾਂਜੀ।
ਐਸੀ ਕਿਹੜੀ ਗੱਲ ਹੋ ਗਈ ਹੈ ਘਰ ਛੱਡ ਦੇਣਾ?
ਤੁਹਾਨੂੰ ਪਤਾ ਹੀ ਹੈ ਸਾਰਾ, ਮੈਂ ਕੀ ਦੱਸਣਾ ਵਾ।
ਨਹੀਂ, ਪਰ ਫੇਰ ਵੀ ਕੀ ਗੱਲ ਕੀ ਹੈ?
ਪਤਾ ਨਹੀਂ ਕਿਰਨ ਪਿੱਛੇ ਬੋਲੀ ਜਾਂਦੇ ਪਏ ਸੀ ਤੇ ਮੈਂ ਉਹਨਾਂ ਨੂੰ ਕਿਹਾ ਵਾ ਕਿ ਹੁਣ ਕੱਲ੍ਹ ਦੀ ਉਹਨਾਂ ਨੇ ਰੋਟੀ ਨਹੀਂ ਖਾਧੀ ਹੋਈ ਸੀ, ਤੇ ਮੈਂ ਦੋ ਮਿੰਟ ਉਹਨਾਂ ਕੋਲ ਜਾ ਕੇ ਬੈਠੀ। ਮੈਂ ਕਿਹਾ ਭੈਣ ਜੀ ਤੁਸੀਂ ਰੋਟੀ ਖਾ ਲਓ, ਤੁਸੀਂ ਕੱਲ੍ਹ ਦੀ ਰੋਟੀ ਛੱਡੀ ਹੋਈ ਹੈ। ਕਹਿੰਦੇ ਨਾ ਮੈਂ ਨਹੀਂ ਖਾਣੀ, ਤੂੰ ਵੀ ਉਹਨਾਂ ਵਰਗੀ ਹੋ ਗਈ ਹੈ। ਮੈਂ ਕਿਹਾ ਚਲੋ ਉਹਨਾਂ ਵਰਗੀ ਹੋ ਗਈ, ਕੋਈ ਗੱਲ ਨਹੀਂ, ਰੋਟੀ ਤੇ ਖਾਓ ਤੁਸੀਂ। ਕਹਿੰਦੇ ਨਹੀਂ, ਕਹਿੰਦੇ ਜੇ ਬਹੁਤੀ ਗੱਲ ਹੈ ਨਾ ਤੇ ਮੈਂ ਘਰ ਛੱਡ ਕੇ ਚਲੀ ਜਾਣਾ, ਮੈਂ ਆਪਣੇ ਬੱਚੇ ਵੀ ਨਾਲ ਲੈ ਜਾਂਦੇ ਆ। ਅੱਗੋਂ ਮੈਨੂੰ ਕੀ ਮੇਨਾ ਮਾਰਦੇ ਪਏ, ਕਹਿੰਦੇ ਭਾਜੀ ਨੂੰ ਵੀ ਨਾਲ ਲੈ ਜਾਣਾ ਮੈਂ। ਮੈਂ ਕਿਹਾ ਕਿਉਂ, ਤੁਸੀਂ ਕਿਉਂ ਘਰ ਛੱਡ ਕੇ ਜਾਣਾ? ਤੇ ਕਹਿੰਦੇ ਜੇ ਮੇਰੇ ਬੱਚੇ ਜਾਣਗੇ ਨਾਲ ਠੀਕ ਹੈ, ਨਹੀਂ ਜਾਣਗੇ ਉਹ ਤੁਹਾਡੇ ਜੋਗੇ ਛੱਡ ਜਾਵਾਂਗੇ।
ਆਹੋ।
ਮੈਂ ਤੇ ਕਿਰਨ ਦੋਨੇ ਜਣੇ ਕਹਿੰਦੇ ਅਸੀਂ ਚਲੇ ਜਾਵਾਂਗੇ। ਦੱਸ ਆ
ਅਸੀਂ ਜਾਣ ਦਿਆਂਗੇ ਇਹਨੂੰ ਘਰੋਂ? ਨਹੀਂ, ਅਸੀਂ ਜਾਣ ਦਿਆਂਗੇ ਇਹਨੂੰ ਘਰੋਂ? ਅਸੀਂ ਕਿਉਂ ਜਾਣ ਦਿਆਂਗੇ ਇਹਨੂੰ ਘਰੋਂ?
ਤੁਸੀਂ ਸਾਂਭ ਰਹੇ ਹੋ ਹੁਣ ਸਭ ਕੁਛ।
ਨਹੀਂ, ਕੋਈ ਨਹੀਂ, ਤੂੰ ਘਬਰਾ ਨਾ, ਤੂੰ ਘਬਰਾ ਨਾ, ਮੈਂ ਸਮਝਾਉਣ ਦੀ ਕੋਸ਼ਿਸ਼ ਕਰਨੀ, ਸਮਝਾ ਨਾ।
ਭੈਣ ਜੀ ਮੈਨੂੰ ਕੁਛ ਸਮਝ ਨਹੀਂ ਜੇ ਲੱਗਦੀ ਪਈ।
ਅਸੀਂ ਕੋਈ ਗੱਲ ਨਹੀਂ,
ਅਸੀਂ ਤੁਹਾਨੂੰ ਵੀ ਬਹੁਤ, ਮੈਂ ਤੁਹਾਡੇ ਅੱਗੇ ਬੋਲੀ ਆ, ਮੈਨੂੰ ਮਾਫ ਕਰ ਦੇਣਾ।
ਉਹ ਕੋਈ ਗੱਲ ਨਹੀਂ, ਤੂੰ ਮੇਰੀ ਬੱਚੀ ਹੈਗੀਆਂ, ਕੋਈ ਗੱਲ ਨਹੀਂ। ਮੇਰੀ ਗੱਲ ਸੁਣ, ਇਹ ਸਮਾਂ ਇਮੋਸ਼ਨਲ ਹੁੰਦਾ ਨਹੀਂ ਗਾ, ਬੜੀ ਸਮਝਦਾਰੀ ਨਾਲ ਘਰ ਨੂੰ ਬਚਾਉਣਾ। ਦੱਸ, ਇੱਕ ਕੁੜੀ ਪਿੱਛੇ, ਬਾਹਰ ਦੀ ਕੁੜੀ ਪਿੱਛੇ ਫੇਰ ਹਾਂ ਜਾਣ ਦਿੰਦੇ ਹਾਂ ਅਸੀਂ?
ਸਾਨੂੰ ਸਾਰਿਆਂ ਨੂੰ ਛੱਡ ਕੇ ਕਹਿੰਦੇ ਚਲੇ ਜਾਣਾ ਵਾ।
ਮੈਂ ਜਾਣ ਹੀ ਨਹੀਂ ਦੇਣਾ। ਇਹ ਕਿਸ ਤਰ੍ਹਾਂ ਛੱਡ ਕੇ ਜਾਏਗੀ ਮੈਨੂੰ?
ਠੀਕ
ਮੈਂ ਨਹੀਂ ਜਾਣ ਦੇਣਾ। ਤੂੰ ਐਵੇਂ ਘਬਰਾ ਨਾ, ਤੂੰ ਵੇਖੀ ਮੈਂ ਸਮਝਾਨੀ ਆ, ਸਮਝੇਗੀ ਮੇਰੀ ਗੱਲ, ਸਮਝੇਗੀ।
ਆ, ਜਾਓ ਬੈਠ ਜਾਓ, ਬੈਠੇ ਹੋਏ ਜੇ।
ਹਾਂ, ਜਾਏਗੀ, ਸਮਝੇਗੀ ਮੇਰੀ ਗੱਲ। ਜਸਵੀਰ, ਕੀ ਗੱਲ ਪੁੱਤ, ਇੱਥੇ ਬੈਠੀ ਹੈ ਇਕੱਲੀ?
ਮੇਰਾ ਕੌਣ ਹੈ? ਮੈਂ ਤਾਂ ਕੱਲੀ ਆ ਨਾ, ਤੇ ਕੱਲੀ ਨੇ ਬਹਿਣਾ।
ਨਹੀਂ ਪੁੱਤ, ਸਾਰਾ ਪਰਿਵਾਰ ਤੇਰੇ ਨਾਲ ਹੈ। ਤੂੰ ਇਹ ਕਿਸ ਤਰ੍ਹਾਂ ਸੋਚ ਲਿਆ ਤੂੰ ਇਕੱਲੀ? ਆਪਾਂ ਤੈਨੂੰ ਇਕੱਲੇ ਛੱਡਣ ਵਾਲੇ ਆ?
ਜੇ ਸਾਰਾ ਪਰਿਵਾਰ ਮੇਰੇ ਨਾਲ ਹੁੰਦਾ ਨਾ, ਤੇ ਅੱਜ ਮੈਂ ਇਕੱਲੀ ਨਹੀਂ ਸੀ ਬਹਿਣੀ, ਨਾ ਹੀ ਮੈਨੂੰ ਇਕੱਲੀ ਬਹਿਣ ਦੀ ਨੌਬਤ ਆਣੀ ਸੀ।
ਨਹੀਂ ਪੁੱਤ, ਤੇਰੇ ਮਨ ਦਾ ਵਹਿਮ ਹੀ, ਸਾਰਾ ਪਰਿਵਾਰ ਤੇਰੇ ਨਾਲ ਆ। ਆਪਾਂ ਤੈਨੂੰ ਛੱਡ ਨਹੀਂ ਸਕਦੇ, ਕਿਸੇ ਤਰੀਕੇ ਨਹੀਂ ਛੱਡ ਸਕਦੇ।
ਵਹਿਮ?
ਮੈਂ ਖਾਸ ਕਰਕੇ ਮੈਂ ਹੱਥੋਂ ਮੇਰੀ ਧੀ ਵੀ ਹੈ ਤੇ ਭੈਣ ਵੀ ਹੈ, ਮੈਂ ਹੱਥੀਂ ਲਿਆਂਦਾ ਹੈ ਤੈਨੂੰ। ਤੈਨੂੰ ਪਤਾ ਨਾ ਕਿੰਨੇ ਕੁ ਚਾਵਾਂ ਨਾਲ ਤੈਨੂੰ ਲੈ ਕੇ ਆਈ ਸਾਂ।
ਹੂੰ। ਭੈਣ ਜੀ, ਤੁਸੀਂ ਵਹਿਮ ਦੀ ਗੱਲ ਕਰਨ ਡਏ ਜੇ। ਵਹਿਮ ਨੂੰ ਵੇਖਣ ਦੀ, ਸਾਬਤ ਕਰਨ ਦੀ ਜ਼ਰੂਰਤ ਨਹੀਂ। ਵਹਿਮ ਤਾਂ ਝਲਕਣ ਡਿਆ ਕਿ ਵਹਿਮ ਤਾਂ ਮੈਂ ਆਪਣੇ ਦਿਲ 'ਚ ਪਾ ਲਿਆ ਹੋਇਆ ਸੀ ਤੁਹਾਡੇ ਪ੍ਰਤੀ, ਜੋ ਕਿ ਅੱਜ ਸਾਹਮਣੇ ਆ ਗਿਆ। ਵਹਿਮ ਪਹਿਲਾਂ ਸੀ, ਹੁਣ ਨਹੀਂ।
ਪੁੱਤ ਨਹੀਂ ਪੁੱਤ, ਇਹ ਗੱਲ ਨਹੀਂ, ਮੈਨੂੰ ਤੇਰੀ ਫਿਕਰ ਹੈਗੀ ਹੈ।
ਹੂੰ ਮੇਰੀ ਫਿਕਰ, ਉਹ ਵੀ ਤੁਹਾਨੂੰ?
ਹਾਂ ਹਾਂ ਹਾਂ, ਮੈਨੂੰ ਤੇਰੀ ਫਿਕਰ ਹੈ ਕਿ ਇਹਦੇ ਦਿਲ ਨੂੰ ਠੇਸ ਨਾ ਪਹੁੰਚੇ।
ਨੀ ਭੈਣਾ, ਆ ਮੇਰੇ ਕੋ ਹੱਥ ਜੜਾ ਲਾ, ਤੈਨੂੰ ਜਿੰਨੀ ਕੁ ਮੇਰੀ ਫਿਕਰ ਆ ਨਾ, ਉਹ ਮੈਨੂੰ ਵੀ ਪਤਾ ਲੱਗ ਗਿਆ ਹੋਇਆ।
ਜਸਵੀਰ, ਐਵੇਂ ਗਲਤ ਫਹਿਮੀ ਨਾ ਪਾਲ ਪੁੱਤਰ, ਮੈਂ ਤੇਰੀ ਵੱਡੀ ਭੈਣ ਆ।
ਉਹ ਤਾਂ ਪਹਿਲਾਂ ਪਾਲੀ ਹੋਈ ਸੀ, ਹੁਣ ਤਾਂ ਸਾਰਾ ਕੁਝ ਕਲੀਅਰ ਹੋ ਚੁੱਕਿਆ।
ਦੇਖ, ਉਹ ਨਹੀਂ ਪੁੱਤਰ, ਕਲੀਅਰ ਨਹੀਂ ਆ, ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰ।
ਕੀ ਸਮਝਾ? ਹੁਣ ਕੀ ਰਹਿ ਗਿਆ ਸਮਝਾਉਣ ਵਾਲਾ ਤੇ ਕੀ ਰਹਿ ਗਿਆ ਸਮਝਣ ਵਾਲਾ? ਦੱਸੋ ਮੈਨੂੰ, ਮੈਂ ਅੱਜ ਤੋਂ ਸਮਝ ਲੈਣੀ ਆ।
ਮੇਰੀ ਗੱਲ ਸੁਣ, ਦੇਖ ਮੈਂ ਤੇ ਐਸ ਕਹਿੰਦੀ ਆ, ਕੁੜੀ ਨਾ ਦੇਖ, ਤੇਰਾ ਦਿਲ ਨਾ ਬਹੁਤ ਕੋਮਲ ਹੈ, ਤੂੰ ਤਰਸ ਖਾ ਨਹੀਂ। ਸਾਡੇ ਦਿਲ ਇੰਨੇ ਨਹੀਂ ਹੈਗੇ ਕੋਮਲ, ਮੈਂ ਮੰਨਣੀ ਆ ਸਾਡੀ ਗਲਤੀ, ਸਾਡੇ ਦਿਲ ਨਹੀਂ ਹੈਗੇ ਇਹੋ ਜਿਹੇ। ਪਰ ਇੱਕ ਗੱਲ ਦੇਖ, ਤੂੰ ਇੰਨਾ ਉਹਨੂੰ ਕੁੜੀ ਨੂੰ ਦੇਖਣੀ, ਇੰਨਾ ਲਾਡ ਪਿਆਰ ਕਰਨੀ ਆ, ਕੁੜੀ ਤੈਨੂੰ ਕਿਸ ਤਰ੍ਹਾਂ ਬੋਲਦੀ ਪਈ ਹੈ, ਮੇਰੇ ਕੋਲ ਨਹੀਂ ਵੇਖਿਆ ਜਾਂਦਾ।
ਤੇ ਫਿਰ ਕੀ ਹੋਇਆ ਜੇ ਬੋਲਦੀ ਹੈ ਤਾਂ?
ਪੁੱਤਰ, ਆਪਣੀਆਂ ਧੀਆਂ ਬੋਲਦੀਆਂ ਸੀ, ਨੇਹਾ ਬੋਲਦੀ ਸੀ, ਪੂਜਾ ਬੋਲਦੀ ਸੀ, ਝੱਟ ਸੌਰੀ ਕਹਿ ਦਿੰਦੇ ਸੀ ਮੰਮੀ। ਕਦੀ ਤੂੰ ਦੇਖ, ਰਾਤ ਕਿਸੇ ਵੇਲੇ ਲੇਟ ਸਵੇਰ ਹੋ ਜਾਂਦੀ ਹੈ, ਅਸੀਂ ਉਹਨੂੰ ਪੁੱਛਦੇ ਸਾਂ ਨਾ, ਪੁੱਛਦੇ ਸਾਂ ਨਾ ਤੂੰ ਕਿੱਥੋਂ ਆਈ ਹੈ, ਇੰਨਾ ਟਾਈਮ ਹੋਇਆ। ਇਹਨੂੰ ਦੇਖ, ਤੂੰ ਉਸ ਦਿਨ ਪੁੱਛਿਆ ਤੇ ਕਿਸ ਤਰ੍ਹਾਂ ਤੈਨੂੰ ਜਵਾਬ ਦਿੱਤਾ ਉਹਨੇ। ਜੇ ਧੀਆਂ ਸਾਡੀਆਂ ਦੇ ਪੈਸੇ ਮੰਗਦੇ, ਹਿਸਾਬ ਨਾਲ ਦੇਈਦੇ ਸੀ ਪੈਸੇ। ਤੂੰ ਉਸ ਦਿਨ ਤੇਰੇ ਕੋਲ ਦੋ ਹਜ਼ਾਰ ਰੁਪਏ ਲਏ, ਤੂੰ ਪੈਸੇ ਪੁੱਛੇ, ਤੈਨੂੰ ਕੱਲ੍ਹ ਦਿੱਤੇ ਤੇ ਕਹਿੰਦੀ ਦੋ ਦੋ ਹਜ਼ਾਰ ਦਾ ਮੇਰੇ ਕੋਲ ਹਿਸਾਬ ਲੈਂਦੇ ਹੋ। ਦੇਖ, ਇਹ ਗੱਲਾਂ ਕਰ ਸਾਡੀਆਂ ਧੀਆਂ ਕਰਦੀਆਂ ਸੀ ਇਸ ਤਰ੍ਹਾਂ? ਕਿਸ ਤਰ੍ਹਾਂ ਸੀ ਉਹਨਾਂ ਨਾਲ ਸਲੀਕੇ ਨਾਲ ਰੱਖਿਆ ਹੋਇਆ ਸੀ, ਟਾਈਮ ਸਿਰ ਜਾਣਾ, ਟਾਈਮ ਸਿਰ ਆਉਣਾ, ਹਿਸਾਬ ਨਾਲ ਪੈਸੇ, ਪੂਰਾ ਖਰਚਾ ਪੁੱਛੀਦਾ ਸੀ ਕੀ ਕਰਦੀਆਂ ਜੀ, ਕੀ ਨਹੀਂ ਕਰਦੀਆਂ ਜੀ, ਕਿੱਥੇ ਜਾਣਾ ਕਿੱਥੇ ਨਹੀਂ ਜਾਣਾ। ਇਹ ਤਾਂ ਦੱਸਦੀ ਹੋ ਸਾਨੂੰ ਕੁਛ ਨਹੀਂ। ਤੂੰ ਉਸ ਦਿਨ ਪਾਰਲੇ ਤੇ ਗਈ ਹੈ ਪਤਾ ਕਰਨ ਵੀ ਲੇਟ ਹੋ ਗਈ ਹੈ, ਉਹਨਾਂ ਕਿਹਾ ਜੀ ਪਾਰਲੇ ਤੇ ਅੱਜ ਆਈ ਹੋਣੀ, ਸਹੇਲੀਆਂ ਨਾਲ ਤੁਰਦੀ ਫਿਰਦੀ ਰਹਿੰਦੀ ਵੀ। ਕੱਲ੍ਹ ਗੁਆਂਢੀ ਵੀ ਗੱਲਾਂ ਕਰਦੇ ਪਏ ਸੀ, ਉਹ ਕਹਿੰਦੇ ਇਹਨਾਂ ਨੇ ਜਿਹੜੀ ਕੁੜੀ ਬਣਾਈ ਨਾ, ਉਹ ਰਾਤ ਨੂੰ ਲੇਟ ਲੇਟ ਆਉਂਦੀ ਹੈ। ਤੇ ਮੈਂ ਕੋਲੋਂ ਲੰਘੀ ਤੇ ਮੈਨੂੰ ਵੀ ਉਹਨਾਂ ਨੇ ਕਹਿ ਦਿੱਤਾ ਵੀ ਤੁਹਾਡੀ ਕੁੜੀ ਐਡੀ ਲੇਟ ਕਿਉਂ ਆਉਂਦੀ ਹੈ।
ਹੋਰ ਕੁਝ? ਇਹ ਸਾਰੀਆਂ ਮਨ ਘੜਤ ਕਹਾਣੀਆਂ ਹੈਗੀਆਂ ਜੇ, ਇਹ ਤੁਸੀਂ ਆਪਣੇ ਆਪ ਕਰਦੇ ਜੇ।
ਉਹ ਮਨ ਕੜ
ਇਹ ਤੁਹਾਡੇ ਮਨ 'ਚ ਕਹਾਣੀਆਂ ਕੱਢਣੀਆਂ ਆ, ਤੁਸੀਂ ਸੋਚਦੇ ਜੇ, ਤੁਸੀਂ ਸਕੀਮਾਂ ਲਾਉਂਦੇ ਜੇ ਬਹਿ ਕੇ। ਤੇ ਭੈਣ ਜੀ, ਸ਼ਾਬਾਸ਼ ਤੁਹਾਡੇ, ਵਾਰੇ ਜਾਵਾਂ ਮੈਂ ਤੁਹਾਡੇ ਤੋਂ। ਤੁਸੀਂ ਐਸੀ ਸਕੀਮ ਰਚੀ ਕਿ ਮੰਜੂ ਮੇਰੇ ਨਾਲ ਪਿਆਰ ਕਰਦੀ ਸੀ ਨਾ, ਝਾਈ ਜੀ ਮੇਰੇ ਵੱਲ ਸੀ ਨਾ, ਤੁਸੀਂ ਹੌਲੀ ਹੌਲੀ ਸਾਰਿਆਂ ਨੂੰ ਆਪਣੇ ਵੱਲ ਕਰ ਲਿਆ ਤੇ ਰਹਿ ਗਿਆ ਸਾਹਿਲ।
ਉਹ ਪੁੱਤਰ ਨਹੀਂ,
ਜੇ ਵੀ ਜੇ ਤੁਸੀਂ ਉਹਨਾਂ ਨੂੰ ਆਪਣੇ ਵੱਲ ਕਰਨਾ ਚਾਹੁੰਦੇ ਜੇ ਨਾ ਉਹਨੂੰ, ਤੇ ਕਰ ਲਓ, ਕਰ ਲਓ। ਬਾਕੀ ਮੈਂ ਇਹ ਘਰ ਛੱਡ ਕੇ ਚਲੀ ਜਾਣਾ ਜੇ, ਮੈਂ ਨਹੀਂ ਰਹਿਣਾ। ਸਿਰਫ ਉੱਥੇ ਮੈਂ, ਮੇਰੀ ਧੀ ਤੇ ਸਰਦਾਰ ਜੀ ਰਵਾਂਗੇ।
ਮੇਰੇ ਪੁੱਤਰ, ਗੱਲ ਸੁਣਨ ਸਮਝਣ ਦੀ ਕੋਸ਼ਿਸ਼ ਕਰ। ਤੂੰ ਕਿਉਂ ਆਪਣੀਆਂ ਧੀਆਂ ਨਾਲ ਉਹਨੂੰ ਮੇਲੀ ਜਾਨੀ ਹੈ?
ਕੀ ਕੋਸ਼ਿਸ਼ ਕਰਾਂ?
ਤੇਰੀਆਂ ਧੀਆਂ ਕਿੰਨੀਆਂ ਕੁ ਕਾਬਲ ਸੀ, ਤੂੰ ਦੇਖ ਕਿੰਨੀਆਂ ਕੁ ਕਾਬਲ ਸੀ, ਜੀ ਹਜ਼ੂਰੀ ਕਰਦੀਆਂ ਸੀ। ਜਰਾ ਇੱਕ ਕੱਪ ਚਾਹ ਦਾ ਤੂੰ ਕਹਿੰਦੀ ਸੀ ਬਣਾ ਦਿਓ ਤੇ ਦੋਨੋਂ ਦੌੜਦੀਆਂ ਸੀ, ਮੰਮੀ ਮੈਂ ਬਣਾਉਣੀ।
ਤੇ ਉਹ ਉਹ ਨਹੀਂ ਕਰਦੇ।
ਮੈਂ ਉਹ ਕਿੱਥੇ ਕਰਦੀ ਹੈ? ਦੇਖ ਤੂੰ ਪਰਸੋਂ ਉਹਨਾਂ ਕੋਲ ਚਾਹ ਮੰਗੀ ਮੇਰੀ ਤਬੀਅਤ ਤੇ ਕਹਿੰਦੀ ਹੈ ਮੇਰੇ ਕੋ ਆਸਾ ਨਾ ਰੱਖਣਾ ਇਹੋ ਜਿਹੀਆਂ।
ਮੇਰੀ ਗੱਲ ਸੁਣੋ ਭੈਣ ਜੀ, ਐਵੇਂ ਨਾ ਮੇਰੇ ਨਾਲ ਫਾਲਤੂ ਬਹਿਸੀ ਨਾ ਜਾਓ। ਜੇ ਤੁਸੀਂ ਆਪਣੇ ਧੀਆਂ ਦੀ ਗੱਲ ਕਰਦੇ ਨਾ, ਸੁਣ ਲਓ, ਆਪਣੀਆਂ ਧੀਆਂ ਨੂੰ ਤੁਸੀਂ ਹੋੜੇ ਮਿਹਣੇ ਵੀ ਨਹੀਂ ਸੀ ਦਿੰਦੇ ਤੇ ਆਪਣੀ ਧੀ ਨੂੰ ਤੁਸੀਂ ਪਿਆਰ ਨਾਲ ਰੱਖ ਦਿੰਦੇ ਸੀ। ਉਹਨੂੰ ਉਹਨੂੰ ਤਾਂ ਤੁਸੀਂ ਸਮਝਿਆ ਕੰਮ ਵਾਲੀ ਹੈ, ਪੋਚੇ ਤੁਸੀਂ ਉਹਦੇ ਕੋਲ ਲਵਾਉਂਦੇ ਰਹੇ। ਭੈਣ ਜੀ, ਤੁਹਾਡੀ ਅਸਲੀਅਤ ਤਾਂ ਸ਼ੁਰੂ ਤੋਂ ਸਾਹਮਣੇ ਸੀ। ਬਾਕੀ ਨਾਲੇ ਤੁਸੀਂ ਇੱਕ ਤੀਰ ਨਾਲ ਦੋ ਨਿਸ਼ਾਨੇ ਲਾਣ ਡਏ ਜੇ। ਮੈਨੂੰ ਸਭ ਸਕੀਮਾਂ ਪਤਾ ਲੱਗਣ ਡੀਆਂ। ਤੁਸੀਂ ਜਾਣ ਬੁੱਝ ਕੇ ਕਿਰਨ ਨੂੰ ਤੰਗ ਕਰਨ ਡਏ ਜੇ ਕਿ ਮੈਂ ਘਰ ਛੱਡ ਕੇ ਚਲ ਜਾ, ਇਹ ਸਾਰਾ ਘਰ ਮੇਰੇ ਹਵਾਲੇ ਹੋ ਜਾਵੇ, ਹੈ ਨਾ?
ਜਸਵੀਰ, ਤੂੰ ਕਿਸ ਤਰ੍ਹਾਂ ਪੁੱਤਰ ਸੋਚ ਸਕਦੀ ਹੈ?
ਬਸ ਉਸ ਤਰ੍ਹਾਂ ਹੀ ਕਿ ਜਿਸ ਤਰ੍ਹਾਂ ਤੁਸੀਂ ਸੋਚਣ ਡੇ ਜੇ, ਜਿਹੜੇ ਦਿਮਾਗ ਨਾਲ ਤੁਸੀਂ ਚੱਲਣ ਡੇ ਜੇ, ਤੁਸੀਂ ਸੋਚਦੇ ਜੇ ਕਿ ਘਰ ਦੇ ਵਿੱਚ ਸਿਰਫ ਤੁਹਾਡਾ ਹੀ ਦਿਮਾਗ ਕੰਮ ਕਰਦਾ, ਕਿਸੇ ਦਾ ਦਿਮਾਗ ਨਹੀਂ ਕੰਮ ਕਰਦਾ। ਵਾਹ ਭੈਣ ਜੀ, ਤੁਸੀਂ ਗੇਮ ਤਾਂ ਬੜੀ ਵਧੀਆ ਖੇਡੀ ਆ ਕਿ ਬਿਨਾਂ ਲੜਾਈ ਝਗੜੇ ਤੋਂ ਕਿਚ ਕਿਚ ਕੁੜੀ ਦਾ ਬਹਾਨਾ ਲਾਓ ਤੇ ਇਹ ਸਾਰੀ ਜਾਇਦਾਦ ਮੇਰੇ ਨਾਂ ਹੋ ਜੇ ਤੇ ਵਧੀਆ, ਤੇ ਤੁਹਾਡੀ ਜਾਇਦਾਦ ਤੁਹਾਨੂੰ ਸਲਾਮਤ, ਮੈਂ ਤੇ ਮੇਰੀ ਧੀ ਨੇ ਖੁਸ਼ ਰਹਿਣਾ। ਤੁਸੀਂ ਜੋ ਕਰਨਾ ਕਰੇ ਜਾਓ।
ਉਹ ਪੁੱਤਰ, ਮੇਰੀ ਗੱਲ ਸੁਣ, ਮੈਂ ਜਾਣ ਨਹੀਂ ਦੇਣਾ।
ਉਹ ਛੱਡੋ।
ਇੱਧਰ ਆ ਤੂੰ ਜਸਵੀਰ, ਮੇਰੀ ਗੱਲ ਤੇ ਸੁਣ, ਸਮਝੋ ਕੋਸ਼ਿਸ਼ ਕਰ। ਮੈਨੂੰ ਜਾਇਦਾਦ ਨਹੀਂ ਚਾਹੀਦੀ, ਇਹ ਪਰਿਵਾਰ ਹੀ ਮੇਰੀ ਜਾਇਦਾਦ ਹੈਗਾ ਈ। ਮੈਨੂੰ ਪਰਿਵਾਰ ਚਾਹੀਦਾ, ਮੈਨੂੰ ਜਾਇਦਾਦ ਨਹੀਂ ਚਾਹੀਦੀ। ਮੈਂ ਕੀ ਕਰਨੀ ਜਾਇਦਾਦ ਲੈ ਕੇ? ਮੈਂ ਤੈਨੂੰ ਘਰੋਂ ਜਾਣ ਨਹੀਂ ਦੇਣਾ, ਕਿਸੇ ਤਰੀਕੇ ਨਹੀਂ ਜਾਣ ਦੇਣਾ। ਤੂੰ ਕਿਸ ਤਰ੍ਹਾਂ ਕਰਨੀ, ਤੇਰਾ ਹੌਸਲਾ ਕਿਸ ਤਰ੍ਹਾਂ ਪਿਆ ਲਫੇ ਮੂੰਹੋਂ ਕੱਢਣ ਦੇ ਪਏ ਜਾਣ ਦੇਣਾ? ਮੈਂ ਨਹੀਂ ਕਿਧਰੇ ਵੀ ਜਾਣ ਦੇਣਾ। ਤੂੰ ਵੀ ਇੱਥੇ ਰਹੇਂਗੀ, ਕਿਰਨ ਵੀ ਇੱਥੇ ਰਹੇਗੀ, ਭਾਜੀ ਵੀ ਇੱਥੇ ਹੀ ਰਹਿਣਗੇ, ਕਿਧਰੇ ਨਹੀਂ ਮੈਂ ਜਾਣ ਦੇਣਾ। ਤੇਰੇ ਬੱਚੇ ਵੀ ਇੱਥੇ ਹੀ ਰਹਿਣਗੇ। ਤੇਰੇ ਮਨ 'ਚ ਕਿਉਂ ਗਲਤਫਹਿਮੀ ਆ ਗਈ? ਮੈਂ ਕੋਈ ਤੇਰਾ ਬੁਰਾ ਨਹੀਂ ਚਾਹੁੰਦੀ।
ਆ ਵੇਖ ਵੇਖ, ਤੇਲ ਲੱਗਣ ਡਿਆ, ਪਤਾ ਲੱਗਦਾ ਪਿਆ ਨਾ?
ਹਾਂ।
ਵੇਖ, ਆ ਆ ਕੀ ਝਾਲਰ ਦੇ ਨਾਲ ਵੇਖ, ਆ ਬੁੱਧੇ ਜੇ ਖੜੇ ਜੇ ਕਰ ਲੈਣਾ ਵੇ ਹੈਂ। ਹਰ ਹਫਤੇ ਇੰਝ ਕਰਿਆ ਕਰ, ਸਿਰ ਤੋਂ ਧੋ ਕੇ, ਨਹਾ ਧੋ ਕੇ ਤੇ ਮੇਰੇ ਕੋਲ ਆ ਜਾਇਆ ਕਰ, ਤੇ ਮੈਂ ਤੇਰਾ ਸਿਰ ਐਂ ਕਰਕੇ ਝੱਸਾਂਗੀ। ਵੇਖੀ ਤੇਰਾ ਤੇਰਾ ਦਿਮਾਗ ਵੀ ਜਿਹੜਾ ਨਾ ਥੋੜ੍ਹਾ ਜਿਹਾ ਦਰੁਸਤ ਹੋ ਜਾਏਗਾ ਥੋੜ੍ਹਾ ਜਿਹਾ, ਠੀਕ ਹੈ ਨਾ? ਆ ਵੇਖ।
ਉਹ ਝਾਈ, ਦੱਸਾਂ ਕੀ ਆ, ਮੈਂ ਜਾਣਾ ਹੁੰਦਾ ਕਾਲਜ, ਉਹ ਫਿਰ ਤੇਲ ਲੱਗ ਜੇ ਨਾ, ਬਾਅਦ ਚੋਂ ਵਾਲ ਸੈੱਟ ਨਹੀਂ ਹੁੰਦੇ, ਤਾਂ ਨਹੀਂ ਮੈਂ।
ਹਾਂ ਹਾਂ ਉਹ ਉਹ ਮੈਂ ਕਿਹੜਾ ਕਿਤੇ ਕਿੰਨਾ ਕੁ ਲਾਉਣਾ ਹੁੰਦਾ, ਮੈਂ ਥੋੜਾ ਬਹੁਤਾ ਲਾ ਕੇ ਤੇਰਾ ਸਿਰ ਆ, ਤੇਰਾ ਜਿਹੜਾ ਦਿਮਾਗ ਹੈ ਨਾ, ਹੈ ਵੇ ਆਵੇ ਵੇਖਿਆ ਨਾ ਮਜ਼ਾ ਆਉਂਦਾ ਆ।
ਹਾਂ।
ਮੇਰਾ ਕਦੇ ਕੋਈ ਝੱਸਦਾ ਸੀ ਨਾ ਤੇ ਮੈਨੂੰ ਤੇ ਨੀਂਦ ਹੀ ਆ ਜਾਂਦੀ ਹੁੰਦੀ ਸੀ। ਸਾਹਿਲ, ਸੋਈ ਨਾ ਕਿਤੇ।
ਉਹ ਝਾਈ, ਮੈਨੂੰ ਤੇ ਨੀਂਦ ਹੀ ਬੜੀ ਆਈ ਜਾਂਦੀ ਆ।
ਆਹੋ, ਹੁਣ ਤੂੰ ਸੋਵੀਂ ਨਾ। ਆ ਗੋਲਡੀ ਜਿਹੜੀ ਨਾ ਸਾਰੀ ਜ਼ਿੰਮੇਵਾਰੀ ਨਾ ਤੈਨੂੰ ਦੇ ਕੇ ਗਿਆ ਆ ਵੈ, ਤੇ ਤੈਨੂੰ ਪਤਾ ਉਹ ਬਾਹਰ ਗਿਆ ਆ, ਹੁਣ ਘਰ ਦਾ ਵੀ ਧਿਆਨ ਤੂੰ ਰੱਖਣਾ ਤੇ ਦੁਕਾਨਦਾਰੀ ਦਾ ਵੀ। ਉਹ ਬਾਹਰ ਗਿਆ ਆ ਪੱਥਰ ਪੁੱਥਰ ਲੈਣ ਵਾਸਤੇ, ਠੀਕ ਹੈ ਨਾ?
ਕੋਈ ਕੋਈ ਨਹੀਂ ਝਾਈ, ਮੈਂ ਵੇਖ ਲੂੰਗਾ।
ਹਾਂ, ਆਹੋ ਆਹ ਵੇਖ ਕਿੰਨੇ ਮਜ਼ੇ ਲੈਣ ਡਿਆ ਸਿਰ ਦੇ।
ਵਾਹ, ਅੱਜ ਵਾਹਵਾ ਤੇਲ ਦੀ ਮਾਲਿਸ਼ ਹੋਣ ਡਈ ਆ ਸਾਹਿਲ ਦੀ।
ਆਹੋ ਨੀ ਭੈਣ, ਕਿੱਥੇ ਆ ਮੇਰੇ ਕਾਬੂ ਕਿੱਥੇ ਆਂਦਾ ਈ ਇਹ, ਰੋਜ਼ ਜਿਹੜੀ ਜੈਲ ਲਾ ਕੇ ਤੇ ਐ ਇਹ ਪਟੇ ਜੇ ਖਿਲਾਰ ਲੈਂਦਾ ਈ।
ਹੂੰ, ਇਹ ਉਹੀ ਸਾਹਿਲ ਹੈ ਸਾਡਾ ਛੋਟਾ ਜਿਹਾ ਨਾ।
ਆ ਆ ਤੈਨੂੰ ਮੈਂ ਕਿਹਾ ਅੱਜ ਆ ਮੈਂ ਤੇਰੇ ਸਿਰ 'ਚ ਨਾ ਤੇਲ ਝੱਸਾਂ। ਆ ਵੇਖ ਵੇਖ ਆ ਵੇਖ, ਸੋਈ ਵੀ ਜਾਂਦਾ ਪਿਆ ਈ ਹੁਣ, ਕਹਿੰਦਾ ਮੈਨੂੰ ਨੀਂਦਰ ਵੀ ਆਣ ਡਈ ਤੇ ਮੈਨੂੰ ਮਜ਼ਾ ਵੀ ਬੜਾ ਆਣ ਡਿਆ।
ਸਾਹਿਲ,
ਹਾਂਜੀ ਚਾਚੀ।
ਇੱਧਰ ਵੇਖ ਮੇਰੇ ਵੱਲ ਮੇਰਾ ਪੁੱਤ, ਇੱਧਰ ਆ।
ਹਾਂਜੀ, ਦੱਸੋ।
ਦੇ ਬੇਟਾ, ਤੇਰੀ ਮੰਮੀ ਕੀ ਗੱਲਾਂ ਕਰਦੇ ਪਏ ਆ,
ਕੀ ਗੱਲਾਂ ਕਰਦੇ ਪਏ?
ਕਿਸ ਤਰ੍ਹਾਂ ਦੱਸਾਂ ਤੈਨੂੰ ਮੈਂ? ਤੂੰ ਮੇਰਾ ਉਹੀ ਸਾਹਿਲ ਹੈ ਨਾ। ਤੇਰੀ ਮੰਮੀ ਕਹਿੰਦੇ ਅਸੀਂ ਘਰ ਛੱਡ ਕੇ ਚਲੇ ਜਾਣਾ।
ਚਾਚੀ ਜੀ, ਤੁਸੀਂ ਮੰਮੀ ਨੂੰ ਮਜਬੂਰ ਹੀ ਇੰਨਾ ਕੀਤਾ ਵਾ ਕਿ ਉਹਨਾਂ ਨੂੰ ਆ ਕਹਿਣਾ ਪਿਆ ਵਾ।
ਹੁਣ ਤੂੰ ਵੀ ਆਪਣੀ ਮੰਮੀ ਦੀ ਬੋਲੀ ਬੋਲੇਂਗਾ। ਕੀ ਮਜਬੂਰ ਕੀਤਾ ਬੇਟਾ, ਦੱਸ ਤੂੰ ਮੈਨੂੰ ਕੀ ਮਜਬੂਰ ਕੀਤਾ ਅਸੀਂ?
ਮੈਂ ਨਾ ਚਾ ਮੈਂ ਨਾ ਚਾਚੀ ਤੁਹਾਡੇ ਨਾਲ ਕੱਲ੍ਹ ਹੀ ਗੱਲ ਕਰਨੀ ਸੀ।
ਹੂੰ,
ਤੁਸੀਂ ਕੀ ਕਿਹਾ ਸੀ?
ਕੀ?
ਕਿ ਕਿਰਨ ਇਸ ਘਰ ਦਾ ਸਦੱਸਿਆ ਨਹੀਂ ਆ, ਤੁਸੀਂ ਉਹਨੂੰ ਘਰੋਂ ਬਾਹਰੋਂ ਵੀ ਕੱਢਣਾ ਚਾਹਿਆ।
ਪਰ ਤੈਨੂੰ ਇਹ ਪਤਾ ਲੱਗਾ ਵਾ ਕਿ ਅਸੀਂ ਇਹ ਕਿਉਂ ਕਿਹਾ ਵਾ?
ਉਹ ਚਾਚੀ ਜੀ, ਸਭ ਪਤਾ ਤੁਹਾਡਾ ਵੀ, ਤੁਸੀਂ ਵੀ ਨਾ ਹੁਣ ਤਾਈ ਦੇ ਨਾਲ ਰਲ ਗਏ ਜੇ।
ਹੂੰ ਪੁੱਤਰ, ਮੈਂ
ਪਹਿਲਾਂ ਤਾਂ ਤੁਸੀਂ ਬੜਾ ਕਹਿੰਦੇ ਸੀ ਕਿ ਹਾਂ ਹਾਂ ਹਾਂ, ਉਹ ਮੇਰੀ ਧੀ ਆ, ਹੋਰ ਕੋਈ ਘਰ ਦੇ ਵਿੱਚ ਤੁਹਾਡਾ ਸਾਥ ਦੇਵੇ ਨਾ ਦੇਵੇ, ਮੈਂ ਜ਼ਰੂਰ ਦਊਂਗੀ। ਤੇ ਮੰਮੀ ਨੇ ਮਜਬੂਰਨ ਆਹੀ ਕਹਿਣਾ ਵਾ ਕਿ ਅਸੀਂ ਚੱਲ ਜਾਈਏ ਘਰੋਂ। ਮੰਮੀ ਨੇ ਕੀ ਕਹਿਣਾ ਵਾ, ਮੇਰਾ ਤਾਂ ਆਪ ਨਹੀਂ ਦਿਲ ਕਰਦਾ ਇੱਥੇ ਰਹਿਣ ਨੂੰ, ਜਿਸ ਘਰ ਦੇ ਵਿੱਚ ਇੱਜ਼ਤ ਹੀ ਨਾ ਹੋਵੇ।
ਤੂੰ ਹੁਣ ਇਹੋ ਜਿਹੀਆਂ ਗੱਲਾਂ ਕਰਦਾ ਸੋਹਣਾ ਲੱਗਦਾ ਵਾ, ਪਰ ਤੂੰ ਮੈਨੂੰ ਸਰ ਚਾਚੀ ਨੇ ਇੱਕ ਵਾਰੀ ਵੀ ਪੁੱਛਿਆ ਵਾ ਕਿ ਇਹ ਗੱਲ ਕਿਉਂ ਹੋਈ ਹੈ? ਮੈਂ ਬੇਟਾ ਉਹਨੂੰ ਘਰ ਛੱਡਣ ਵਾਸਤੇ ਨਹੀਂ ਕਿਹਾ। ਉਹਨੇ ਤੇਰੇ ਭੈਣ ਜੀ ਨੂੰ ਵੀ ਬਹੁਤ ਬੜਾ ਬੁਰਾ ਬੋਲਿਆ ਵਾ, ਬਹੁਤ ਉੱਚੀ ਉੱਚੀ ਬੋਲੀ ਹੈ।
ਉਹ ਚਾਚੀ ਜੀ, ਤੁਸੀਂ ਉਹਨੂੰ ਕਿਹਾ ਹੀ ਕਿਉਂ? ਤਾਈ ਦਾ ਤਾਂ ਤੁਹਾਨੂੰ ਪਤਾ ਹੀ ਆ, ਉਹਨਾਂ ਨੂੰ ਤਾਂ ਪਤਾ ਨਹੀਂ ਲੱਗਦਾ ਕਿੱਥੇ ਕਿਹੜੀ ਗੱਲ ਕਰਨੀ ਕਿਹੜੀ ਨਹੀਂ।
ਮੇਰੀ ਗੱਲ ਸੁਣ, ਤੂੰ ਕਿੰਨੇ ਕਿੰਨੇ ਪੈਸੇ ਉਹਨੂੰ ਦੇਣ ਡਿਆ? ਅਸੀਂ ਇੱਕ ਵਾਰੀ ਵੀ ਬੋਲੇ ਆ? ਐਕਟਿਵਾ ਵੱਲੋਂ ਕਿੰਨੇ ਕਿਹਾ ਸੀ? ਮੈਂ ਹੀ ਕਿਹਾ ਨਾ, ਚਾਚੀ ਨੇ ਕਿਹਾ ਸੀ ਨਾ। ਫਿਰ ਵੇਖ, ਮੈਂ ਵੀ ਇੰਨੀ ਗੱਲ ਕਿ ਜਦੋਂ ਉਦੋਂ ਆਟੋ ਦੇ ਵਿੱਚੋਂ ਵਾਪਸ ਆਈ ਹੈ, ਆਟੋ ਵਾਲਾ ਨਹੀਂ ਆਇਆ, ਮੈਂ ਤੈਨੂੰ ਕੀ ਕਿਹਾ ਪੁੱਤਰ, ਅਨੂ ਨਾ ਇੱਕ ਐਕਟਿਵਾ ਲੈ ਦੇ, ਆਪੇ ਜਾਏਗੀ ਐਕਟਿਵਾ ਤੇ ਤੇ ਨਾਲ ਆ ਜਾਏਗੀ, ਅਨੂ ਮੋਬਾਈਲ ਵੀ ਲੈ ਦੇ। ਉਸ ਲਈ ਚਾਚੀ ਚੰਗੀ ਸੀ, ਅੱਜ ਚਾਚੀ ਮਾੜੀ ਹੋ ਗਈ ਹੈ।
ਉਹ ਚਾਚੀ ਜੀ ਵੇਖੋ, ਮੈਂ ਜੋ ਕੁਝ ਵੀ ਕਰਨਾ ਨਾ, ਮੇਰੀ ਭੈਣ ਹੁੰਦੀ ਤੇ ਉਹਦੇ ਉਹਦੇ ਵਾਸਤੇ ਵੀ ਤੁਸੀਂ ਆਹੀ ਕਹਿਣਾ ਸੀ।
ਅਸੀਂ ਮੇਰੀ ਗੱਲ ਸੁਣ,
ਕਹੀਂ ਨੇਹਾ ਦੀ ਵਾਸਤੇ ਤਾਂ ਨਹੀਂ ਤੁਸੀਂ ਕਿਹਾ ਕਿ ਉਹਨੂੰ ਇੰਨੇ ਪੈਸੇ ਕਿਉਂ ਦਿੰਦਾ ਸੀ। ਉਹਦੇ ਵਾਸਤੇ ਤਾਂ ਕਹਿੰਦੇ ਸੀ ਕਿ ਹਾਂ ਹਾਂ, ਜੋ ਕੁਝ ਵੀ ਹੈਗਾ ਵਾ, ਤੇਰੀ ਭੈਣ ਨੇ ਤੇਰੇ ਕੋਲ ਹੀ ਮੰਗਣਾ ਵਾ।
ਤੇ ਨੇਹਾ ਕਦੀ ਤੈਨੂੰ ਏਦਾਂ ਬੋਲੀ ਸੀ?
ਉਹ ਫਿਰ ਕੀ ਹੋਇਆ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਉਹਦਾ ਸੁਭਾਅ ਕੁਝ ਹੋਰ ਆ, ਉਹਦਾ ਸੁਭਾਅ ਕੁਝ ਹੋਰ ਆ।
ਹਾਂ।
ਠੀਕ ਹੈ, ਤੂੰ ਵੀ ਠੀਕ ਆ ਪੁੱਤਰ।
ਸਾਹਿਲ, ਚਾਚੀ ਤੇਰੀ ਜੋ ਵੀ ਕਹਿਣ ਡਈ ਹੈ ਨਾ, ਸਹੀ ਕਹਿਣ ਡਈ ਹੈ। ਤੇ ਆਪਣੇ ਬੱਚਿਆਂ ਨੂੰ ਵੀ ਤਾਂ ਕਹੀਦਾ, ਨਜਾਇਜ਼ ਖਰਚੇ ਤੋਂ ਰੋਕੀਦਾ ਨਾ। ਤੇ ਜੇ ਅਸੀਂ ਉਹਨੂੰ ਉਹਨੂੰ ਕਹਿ ਤਾ ਤੇ ਫਿਰ ਕੀ ਹੋ ਗਿਆ? ਉਹ ਵੀ ਤਾਂ ਸਾਡੀ ਆਪਣੀ ਹੋਵੇ ਨਾ।
ਇਹੀ ਤੇ ਝਾਈ ਮੈਂ ਕਹਿਣ ਡਈ ਆ।
ਉਹ ਝਾਈ ਜੀ, ਹੁਣ ਤੁਸੀਂ ਵੀ ਇਹਨਾਂ ਨਾਲ ਰਲ ਗਏ ਜੇ। ਆ ਤੁਸੀਂ ਜਿਹੋ ਜਿਹੀਆਂ ਗੱਲਾਂ ਕਰਦੇ ਨਾ, ਮੇਰਾ ਤਾਂ ਦਿਲ ਕਰਨ ਦਿਆ ਵਾ ਕੱਲ੍ਹ ਹੀ ਕੋਠੀ ਦੀ ਸਫਾਈ ਕਰਾਵਾਂ ਤੇ ਆਪਣਾ ਸਮਾਨ ਚੁੱਕ ਕੇ ਨਾ ਮੰਮੀ ਨੂੰ ਤਾਂ ਆਪਣੀ ਭੈਣ ਨੂੰ ਲੈ ਕੇ ਉਧਰ ਸ਼ਿਫਟ ਹੋ ਜਾ।
ਹਾਏ ਹਾਏ ਪੁੱਤਰ, ਇਹਦੇ ਵਿੱਚ ਕਿਹੜੀ ਗੱਲ ਹੋ ਗਈ?
ਉਹ ਸਭ ਕੁਝ ਤੇ ਕਹੀ ਜਾਂਦੇ ਤੁਸੀਂ, ਘਰ ਦੇ ਵਿੱਚ ਸਾਡੀ ਮਰਜ਼ੀ ਨਾਲ ਚੱਲਦਾ ਪਿਆ ਕੁਝ? ਜੋ ਕੁਝ ਤੁਸੀਂ ਚਾਹੁੰਦੇ ਉਹੀ ਤਾਂ ਹੁੰਦਾ ਵਾ। ਚਾਈ ਨੇ ਕਹਿਤਾ ਵਾ ਕਿ ਇੱਥੇ ਨਹੀਂ ਰਹਿਣਾ ਉਹਨੇ, ਤਾਈ ਆਪਣਾ ਹੀ ਰੇਡੀਓ ਲੈ ਕੇ ਬੈਠੀ ਆ। ਹੁਣ ਤੁਸੀਂ ਵੀ ਕਹਿਤਾ ਕਿ ਨਜਾਇਜ਼ ਖਰਚਾ ਕਰਦੀ ਉਹ। ਕਿਹੜਾ ਨਜਾਇਜ਼ ਖਰਚਾ ਕੀਤਾ ਉਹਨੇ?
ਤੂੰ ਕਿਸ ਤਰ੍ਹਾਂ ਬੋਲਦਾ ਪਿਆ ਸਾਹਿਲ?
ਹਾਏ ਹਾਏ,
ਦਾਦੀ ਨਾਲ ਇਸ ਤਰ੍ਹਾਂ ਬੋਲੀਦਾ ਵਾ?
ਪਿਆਰ ਨਾਲ ਬੋਲ, ਪਿਆਰ ਨਾਲ, ਹਲੀਮੀ ਨਾਲ ਬੋਲ। ਹੈਂ।
ਉਹ ਬਥੇਰਾ ਪਿਆਰ ਵਿਖਾ ਲਿਆ ਤੁਹਾਨੂੰ।
ਸਾਹਿਲ, ਮੇਰੀ ਗੱਲ ਸੁਣ ਪੁੱਤਰ, ਸਮਝ ਜਾ, ਸਮਝ ਜਾ ਬੇਟਾ, ਘਰ ਬਚਾ ਲਓ ਆਪਣਾ।
ਉਹ ਚਾਚੀ, ਸਮਝਣ ਦੀ ਲੋੜ ਸਾਨੂੰ ਨਹੀਂ ਆ, ਤੁਹਾਨੂੰ ਆ। ਚੰਗਾ ਭਲਾ ਘਰ ਚੱਲਣ ਦਿਆ ਸੀ, ਆ ਪਤਾ ਨਹੀਂ ਕੀ ਪੁੱਠਾ ਤੁਹਾਡੇ ਦਿਮਾਗ 'ਚ ਪੈ ਗਿਆ ਵਾ। ਮੈਨੂੰ ਤਾਂ ਇਹ ਲੱਗਦਾ ਵਾ ਤੁਸੀਂ ਵੀ ਤਾਈ ਦੀਆਂ ਗੱਲਾਂ 'ਚ ਆ ਗਏ ਜੇ।
ਤਾਈ ਦੀ ਗੱਲਾਂ 'ਚ ਨਹੀਂ ਆਏ ਪੁੱਤਰ, ਤੇਰੀ ਮੰਮੀ ਨੇ ਕੱਲ ਦਾ ਕੁਛ ਨਹੀਂ ਉਹ ਖਾਦਾ ਆ, ਤੇ ਐ ਨਾ ਹੋਵੇ, ਮੈਨੂੰ ਤਾਂ ਡਰ ਲੱਗਣ ਡਿਆ ਈ।
ਮੈ- ਮੈਨੂੰ ਤਾਂ ਇਹੀ ਲੱਗਦਾ ਵਾ ਜਦੋਂ ਅਸੀਂ ਆਹ ਘਰ ਦੇ ਵਿੱਚੋਂ ਜਾਵਾਂਗੇ ਨਾ, ਫੇਰ ਹੀ ਸਭ ਕੁਝ ਸਹੀ ਹੋਣਾ ਵਾ।
ਸਮਝ ਜਾ।
ਬਸ।
ਚਾਈ, ਕੁਛ ਸਮਝ ਨਹੀਂ ਲੱਗਦੀ ਪਈ।
ਮੈਂ ਮੈਨੂੰ ਤੇ ਆਪ ਨਹੀਂ ਕੋਈ ਸਮਝ ਪੈਂਦੀ। ਮੈਂ ਤੇ ਆਪ ਸੋਚਾ ਸੋਚ ਕੇ ਤੇ ਪਾਗਲ ਹੋਈ ਫਿਰ ਜਾ।
ਉਹ ਕੁੜੀ ਪਿੱਛੇ ਸੱਚੀ ਪਾਗਲ ਹੋ ਗਈ ਪਈ ਜਸਵੀਰ ਵੀ।
ਪਾਗਲ ਸਾਰੇ ਜਾਣੇ, ਸਾਰੇ ਪਾਗਲ ਹੀ ਹੋ ਗਏ ਨੇ। ਉਹੀ ਕਹਿਣਾ, ਜਸਮੀਤ ਜਿਹੜੇ ਹੋਣੇ ਹੋਣੇ, ਸਾਰਾ ਟੱਬਰ ਪਾਗਲ ਹੋ ਗਿਆ ਉਹਦੇ ਪਿੱਛੇ।
ਪਤਾ ਨਹੀਂ ਕੀ ਬਣਨਾ ਹੀ ਹੁਣ, ਕੁਛ ਸਮਝ ਨਹੀਂ ਲੱਗਦੀ।